ਨਹੀਂ,
ਕਰੋ ਤੁਸੀਂ।
ਅਰੇ ਨਹੀਂ ਨਹੀਂ, ਪਦਵੀ ਇਹ ਬਾਣੇ ਦੀ ਪਦਵੀ ਹੈ, ਬਾਣੇ ਦੀ ਪਦਵੀ।
ਪਦਵੀ ਹੈ ਤੁਹਾਡੀ। ਨਹੀਂ,
ਆਓ ਪਲੀਜ਼।
ਬਾਣੇ ਤੇ ਫਿਰ ਇਹ ਤੋਂ ਉੱਤੇ ਕੀ, ਜਦ
ਮੇਰਾ
ਕੀ ਸਿਰ ਘੁਮਾਉਣ ਨਾਲ ਕੀ ਆਸਥਾ ਮਿਲਦੀ ਹੈ?
ਉਹੀ ਦੱਸਣ ਲੱਗਿਆ ਸੀ ਮੈਂ, ਲੋਕ ਕਹਿੰਦੇ ਸਿਰ ਘੁਮਾਤਾ, ਸ਼ਾਇਦ ਸਾਡੇ 'ਚ ਕੋਈ ਬਾਬਾ ਆ ਗਿਆ ਕੋਈ,
ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਤੇ ਸਭ ਤੋਂ ਉੱਤੇ ਆ।
ਤੇ ਮੈਂ ਤਾਂ ਪਹਿਲਾਂ ਕਹਿ ਰਿਹਾ।
ਕਰੋ ਗੱਲ, ਆਓ ਤੁਸੀਂ ਉੱਪਰ ਯਾਰ, ਕਰੋ ਗੱਲ।
ਕੋਈ ਗੱਲ ਨਹੀਂ, ਆਓ ਆਓ ਆਓ, ਇੱਧਰ ਆਓ। ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ।
ਅਸੀਂ ਆਏ ਹਾਂ ਦਰਅਸਲ ਦਸ਼ਮੇਸ਼ ਤਰਨਾ ਦਲ ਤੋਂ, ਬਾਬਾ ਹਰੀ ਸਿੰਘ ਜੀ ਦੇ ਉੱਤੇ, ਤੇ ਕੋਈ ਸਵਾਲ ਜਵਾਬ
ਫਤਿਹ। ਜੀ ਜੀ
ਬਾਬਾ ਜੀ, ਅਸੀਂ ਆਏ ਹਾਂ ਦਸ਼ਮੇਸ਼ ਤਰਨਾ ਦਲ ਤੋਂ,
ਇਹਨਾਂ ਨੇ ਕਰਨੇ ਆ ਤੇ ਇਹਨਾਂ ਨੂੰ ਸਵਾਲ ਜਵਾਬ।
ਜੀ
ਸਿੰਘ ਸਾਹਿਬ ਜਥੇਦਾਰ ਬਾਬਾ ਹਰੀ ਸਿੰਘ ਜੀ ਦੀ ਅਗਵਾਈ ਹੇਠ ਆਏ ਹਾਂ।
ਜੀ ਜੀ
ਅੱਜ ਕੱਲ੍ਹ ਅਸੀਂ ਬਹੁਤ ਸੁਣ ਰਹੇ ਹਾਂ ਸੋਸ਼ਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਦੇ ਜ਼ਰੀਏ ਰਾਹੀਂ ਆਪ ਜੀ ਦੀਆਂ ਵੀਡੀਓ ਦੇਖੀਆਂ, ਜਿਹਦੇ ਵਿੱਚ ਆਪ ਜੀ ਦੀ ਇੱਕ ਕਾਨਫਰੰਸ ਦੇਖੀ, ਜਿਹਦੇ ਵਿੱਚ ਆਪ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਇੰਨੀ ਆਸਥਾ ਰੱਖਦੇ ਹੋ, ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਹੋ ਤੁਸੀਂ ਧੰਨ ਧੰਨ ਸ਼੍ਰੀ
ਜੀ ਜੀ। ਮੈਂ ਨਾ ਮੇਰਾ ਬਚਪਨ ਪਹਿਲਾਂ ਮੇਰੇ ਵੱਲੋਂ ਜਿੰਨੀ ਗੁਰੂ ਦੀ ਲਾਡਲੀ ਫੌਜ ਆਈ ਹੈ,
ਵਾਹਿਗੁਰੂ ਖਾਲਸਾ।
ਬਾਬਾ ਜੀ?
ਬਹੁਤ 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 ਸਵਾਗਤ ਹੈ ਤੁਹਾਡਾ। ਆਜੋ। ਔਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ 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 ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉੱਚੀ ਆ ਪਦਵੀ ਤੁਹਾਡੀ, ਕਰੋ ਤੁਸੀਂ।
ਅਰੇ ਕੋਈ ਐਸੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ। ਅਰੇ ਨਹੀਂ ਨਹੀਂ, ਪਦਵੀ ਇਹ ਬਾਣੇ ਦੀ ਪਦਵੀ ਹੈ, ਬਾਣੇ ਦੀ ਪਦਵੀ।
ਨਹੀਂ, ਪਦਵੀ ਹੈ ਤੁਹਾਡੀ। ਨਹੀਂ,
ਆਓ ਪਲੀਜ਼।
ਬਾਣੇ ਦੀ ਪਦਵੀ ਆ ਸਾਡੀ, ਕਰੋ।
ਬਾਣੇ ਬਾਣੇ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਸਤਿਕਾਰ ਕਰਦੇ ਹਾਂ। ਪਲੀਜ਼ ਆਓ, ਬਾਣੇ ਦਾ ਪ੍ਰੋਪਰ ਸਤਿਕਾਰ ਕਰਦੇ ਹਾਂ ਅਸੀਂ।
ਆਓ ਭਰਾ।
ਬਾਣਾ ਸਾਡੇ ਲਈ ਇੱਕ,
ਇਹਦੇ ਤੋਂ ਉੱਤੇ ਕੀ ਹੈ? ਦਸਵੇਂ ਪਾਤਸ਼ਾਹ ਉੱਤੇ ਕੁਝ ਹੈਗਾ?
ਮੈਂ ਉਹੀ ਦੱਸਣ ਲੱਗਿਆ ਤੁਹਾਨੂੰ, ਮੇਰਾ
ਤੇ ਫਿਰ ਇਹ ਤੋਂ ਉੱਤੇ ਕੀ, ਜਦ ਉਹਨਾਂ ਨੇ ਸਾਨੂੰ ਸਰੂਪ ਹੀ ਦੇ ਦਿੱਤਾ ਤੇ ਸਭ ਤੋਂ ਉੱਤੇ ਆ।
ਤੇ ਮੈਂ ਤਾਂ ਪਹਿਲਾਂ ਕਹਿ ਰਿਹਾ।
ਕਰੋ ਗੱਲ, ਆਓ ਤੁਸੀਂ ਉੱਪਰ ਯਾਰ, ਕਰੋ ਗੱਲ।
ਕੋਈ ਗੱਲ ਨਹੀਂ, ਆਓ ਆਓ ਆਓ, ਇੱਧਰ ਆਓ, ਆਓ ਪਲੀਜ਼।
ਨਹੀਂ ਬੈਠ
ਅਰੇ ਕੋਈ ਕੋਈ ਲੜਾਈ ਝਗੜਾ ਥੋੜੀ ਕਰਨ ਬੈਠੇ ਆਪਾਂ, ਤੁਹਾਨੂੰ ਮੈਂ ਤਸੱਲੀ ਕਰਾ ਕੇ ਦਊਂਗਾ ਉਸ ਚੀਜ਼ ਦੀ ਯਾਰ।
ਨਹੀਂ ਬਾਬਾ। ਹਾਂਜੀ
ਮੇਰਾ ਬਚਪਨ ਡਿਸਟ੍ਰਿਕਟ ਮਾਨਸਾ ਬਠਿੰਡਾ ਦੇ ਵਿੱਚ ਗੁਜ਼ਰਿਆ, ਤੇ ਮੈਂ ਕਿਉਂ ਮੁਹੱਬਤ ਕਰ ਰਿਹਾ ਬਾਣੇ ਦੀ?
ਜੀ,
ਕਿਉਂਕਿ ਮੇਰਾ ਬਚਪਨ ਤੁਹਾਡੇ ਚ ਗੁਜ਼ਰਿਆ। ਸਾਡੇ ਬੱਲੇ ਨਜ਼ਦੀਕ ਤਲਵੰਡੀ ਸਾਬੋ ਹੈ, ਮੇਰੇ ਪਿੰਡ ਦੇ ਬਿਲਕੁਲ ਨਾਲ, ਤਾਂ ਉੱਥੇ ਮੇਲਾ ਭਰਦਾ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਵੇ, ਤਲਵੰਡੀ ਸਾਬੋ ਸਿੰਘ ਸਾਹਿਬਾਨ ਆਉਂਦੇ ਸੀ।
ਸੱਤ ਵਜੇ ਜੀ।
ਮੈਂ ਛੋਟਾ ਜਿਹਾ ਹੁੰਦਾ ਸੀ, ਸਾਰਾ ਤੁਹਾਡੀ ਗੋਦੀਆਂ 'ਚ ਹੀ ਪਲਿਆ ਹੋਇਆ।
ਹਾਂਜੀ
ਰਹੀ ਗੱਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਦਰਬਾਰ ਹੈ ਪ੍ਰੇਮ ਧਾਮ, ਜਿਹਦਾ ਨਾਮ ਹੈ ਪ੍ਰੇਮ ਧਾਮ।
ਜੀ
जहां पर होता है हर धर्म का सम्मान, मिलता है मोहब्बत का पैगाम, उसी का नाम श्री प्रेम धाम।
ਜੀ
ਸਾਡੇ ਵੱਲੋਂ ਹਰ ਧਰਮ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਹੈ।
ਜੀ
ਮੇਰੇ ਲਈ ਸ਼ਾਇਦ ਤੁਹਾਨੂੰ ਵੀਡੀਓ 'ਚ ਦੇਖਿਆ ਵੀ ਹੋਵੇ ਤੁਸੀਂ ਪਹਿਲਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਰਬਾਰ ਦੇ ਵਿੱਚ ਵੀ ਹੋਇਆ ਸੀਗਾ ਜਸਟ ਦੋ ਮਹੀਨੇ ਪਹਿਲਾਂ, ਔਰ ਮੈਂ ਬੜਾ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦਾ ਉਸ ਚੱਕਰ ਦੇ ਵਿੱਚ।
ਜੀ, ਬਿਲਕੁਲ। ਆਪ ਜੀ ਕੋਈ ਵੀ ਸ਼ਹੀਦੀ ਦਿਹਾੜਾ ਜਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੋਈ ਵੀ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਆਉਂਦਾ, ਆਪ ਬਹੁਤ ਖੁਸ਼ੀ ਨਾਲ, ਚਾਵਾਂ ਨਾਲ ਹੁੰਮ ਹਮਾ ਕੇ ਮਨਾਉਂਦੇ ਜੇ, ਤੇ ਤੁਸੀਂ ਉਹਨਾਂ ਦੇ ਪ੍ਰਤੀ ਕੀ ਆਸਥਾ ਰੱਖਦੇ ਜੇ?
ਬਿਲਕੁਲ ਬਿਲਕੁਲ।
ਉਹਨਾਂ ਨਾਲੋਂ ਕਿਤੇ ਇਹ ਭਾਵ ਪੰਜਾਬ ਦੇ ਭੋਲੇ ਭਾਲੇ ਭਾਵਕ ਲੋਕਾਂ ਨੂੰ ਤੋੜ ਕੇ ਕਿਤੇ ਆਪਣੇ ਨਾਲ ਪ੍ਰੇਮ ਧਾਮ ਨਾਲ ਤੇ ਨਹੀਂ ਜੋੜਿਆ ਜਾ ਰਿਹਾ? ਜਿਵੇਂ ਬਗੇਸ਼ਵਰ ਧਾਮ ਦੇ ਵਿੱਚ ਦਵਿੰਦਰ ਸ਼ਾਸਤਰੀ ਪੰਡਤ ਜੀ ਆਧਾਰ ਕਾਰਡ ਲੈ ਕੇ ਨਾਮ ਕਰਦੇ ਚਮਤਕਾਰ, ਉਹ ਵੀ ਕਹਿੰਦੇ ਬਗੇਸ਼ਵਰ ਧਾਮ, ਉਵੇਂ ਉਵੇਂ ਕਿਤੇ ਪ੍ਰੇਮ ਧਾਮ ਤੇ ਨਹੀਂ?
ਤੁਸੀਂ ਕਹਿਣ ਦਾ ਮਤਲਬ ਚਾਹਣਾ ਜੋ ਵੀ ਕੋਈ ਪਖੰਡਵਾਦ ਤਾਂ ਨਹੀਂ ਹੈਗਾ, ਸਿੱਧਾ ਸਪਸ਼ਟ, ਬੇਫਿਕਰ ਹੋ।
ਜੀ ਬਿਲਕੁਲ ਬਿਲਕੁਲ
ਮੈਂ ਇੱਕ ਬਿਜ਼ਨਸਮੈਨ ਆਦਮੀ ਆ, ਨਾ ਕਿ ਕੋਈ ਬਾਬਾ।
ਜੀ
ਮੈਂ ਤਸੱਲੀ ਨਾਲ ਸਵਾਲ ਕਰੋ, ਕੋਈ ਦਿੱਕਤ ਨਹੀਂ ਹੈਗੀ।
ਜੀ
ਜਿੱਥੇ ਤੱਕ ਰਹੀ ਕਾਰਡ ਜਮ੍ਹਾਂ ਕਰਾਉਣ ਦੀ, ਆਧਾਰ ਕਾਰਡ ਜਾਂ ਨਾਮ ਦੱਸਣ ਦੀ, ਇੱਥੇ ਸੰਗਤ ਕਿੱਥੋਂ ਆਈ ਹੈ, ਕਿਸੇ ਪ੍ਰਕਾਰ ਦਾ, ਹਾਂ ਵੀ ਕਿਸੇ ਦਾ ਕੋਈ ਆਧਾਰ ਕਾਰਡ ਜਮ੍ਹਾਂ ਕੀਤਾ ਗਿਆ ਇੱਥੇ?
ਜੀ
ਕਿਸੇ ਦਾ ਕਿਸੇ ਪ੍ਰਕਾਰ ਦਾ ਕੋਈ, ਠੀਕ ਹੈ। ਦੂਸਰੀ ਗੱਲ, ਜਿਹੜੀ ਗੱਲ ਤੁਸੀਂ ਬਾਬਾ ਜੀ ਤੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀ ਆਸਥਾ ਹੈ, ਮੈਂ ਸ਼ੁਰੂ ਤੋਂ ਕਹਿਣਾ ਹੁੰਦਾ, ਪਿੱਛੇ ਸ਼ਹੀਦੀ ਦਿਹਾੜਾ ਸੀਗਾ, ਮੇਰੇ ਇੱਕ ਸ਼ਬਦ ਬੜੇ ਚੱਲੇ ਸੀ ਕਿ ਹਮ ਕਰਜ਼ਾ ਖਾਏ ਬੈਠੇ हैं गुरु गोविंद सिंह की संतानों का, हम क्या मूल्य चुकाएंगे उनके आंखों के पानी का, पूजा करेंगे उनको जिंदगी के आधारों में, जिनके दो दो बेटे चिन दिए सरहंद की दीवारों में, सरहंद की दीवारों।
ਹਾਂਜੀ ਜੀ ਵਾਹ ਜੀ। ਸਤਿ
ਸ੍ਰੀ ਅਕਾਲ। ਕੋਈ ਪਖੰਡਵਾਦ, ਤੁਸੀਂ ਵੀਡੀਓਜ਼ ਦੇਖ ਰਹੇ ਹੋ ਤਾਂ ਨਹੀਂ ਪਤਾ ਹੋਊਗਾ, ਅੱਜ ਦੀ ਡੇਟ ਦੇ ਵਿੱਚ ਚੱਕਰ ਬਣਿਆ ਹੋਇਆ ਹੈ, ਮੇਰੇ 'ਚ ਮਾਤਾ ਆ ਗਈ, ਮੇਰੇ 'ਚ ਬਾਬਾ ਆ ਗਿਆ, ਮੇਰੇ 'ਚ ਪੀਰ ਆ ਗਿਆ, ਨਵੇਂ ਨਵੇਂ ਢੰਗ ਬਣੇ ਹੋਏ ਨੇ
ਬਾਬਾ ਜੀ, ਪੀਰ ਬੁੱਧੂ ਸ਼ਾਹ ਜੀ ਵਰਗੇ, ਬਾਬਾ ਫਰੀਦ ਸਾਹਿਬ ਜੀ ਵਰਗੇ, ਨਬੀ ਖਾਨ ਗਨੀ ਖਾਨ ਵਰਗੇ ਪੀਰ ਜਿਹੜੇ ਐਡੇ ਐਡੇ ਤਗੜੇ ਪੈਗੰਬਰ ਹੋਏ ਨੇ। ਪੀਰ ਫਕੀਰ ਦਾ ਮਤਲਬ ਹੈ ਕਿ ਆਤਮਾ ਦਾ ਕੰਮ ਪਰਮਾਤਮਾ ਨਾਲ ਲਿਵ ਲਾ ਕੇ ਰੱਖਣਾ।
ਜੀ।
ਬਿਲਕੁਲ ਫਕੀਰ ਚਾਹਨ ਤੇ ਜ਼ਮੀਨ ਤੇ ਅਸਮਾਨ ਗੁਰੂ ਨਾਨਕ ਵਰਗੀਆਂ, ਮਹਾਰਾਜ ਸੱਚੇ ਪਾਤਸ਼ਾਹ ਵਰਗੀਆਂ ਹਸਤੀਆਂ ਜੇ ਪੱਥਰ ਰੋਕ ਸਕਦੀਆਂ, ਜ਼ਮੀਨ ਅਸਮਾਨ ਨੂੰ ਪਾੜ ਕੇ ਰੱਖ ਸਕਦੀਆਂ ਨੇ, ਤੇ ਕੀ ਸਿਰ ਘੁਮਾਉਣ ਨਾਲ ਕੀ ਆਸਥਾ ਮਿਲਦੀ ਹੈ?
ਬਿਲਕੁਲ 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 ਉਹੀ ਦੱਸਣ ਲੱਗਿਆ ਸੀ ਮੈਂ। ਲੋਕ ਕਹਿੰਦੇ ਸਿਰ ਘੁਮਾਤਾ, ਸ਼ਾਇਦ ਸਾਡੇ 'ਚ ਕੋਈ ਬਾਬਾ ਆ ਗਿਆ, ਕੋਈ ਮਾਤਾ ਆ ਗਈ, ਕੋਈ ਪੀਰ ਆ ਗਿਆ। ਤੁਸੀਂ ਮੇਰੀ ਵੀਡੀਓਜ਼ ਨੂੰ ਪੂਰੀ ਦੇਖੋਗੇ, ਮੈਂ ਪ੍ਰੋਪਰ ਡਿਟੇਲ ਹੀ ਦੱਸਿਆ ਹੋਇਆ ਹੈ ਕਿ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਹੁੰਦਾ।
ਹਾਂਜੀ ਜੀ, ਬਿਲਕੁਲ ਜੀ,
ਮੇਰੇ ਸਾਰੀਆਂ ਵੀਡੀਓ YouTube ਤੇ ਚੈੱਕ ਕਰਿਓ, ਮੈਂ ਸਪੈਸ਼ਲੀ ਪਾਇਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ, ਕੋਈ ਪੀਰ ਫਕੀਰ ਨਹੀਂ ਆਉਂਦਾ ਹੈਗਾ, ਕਦੇ ਵੀ ਨਹੀਂ ਆਉਂਦਾ ਹੈਗਾ।
ਜੀ ਬਿਲਕੁਲ ਜੀ,
ਇੱਕ ਉਹਦੇ ਨਾਮ ਦੀ ਮਸਤੀ ਹੈ, ਦੇਵਸ ਹੈ, ਕਿਰਨਾਂ ਨੇ।
ਜੀ
ਬੜੇ ਲੋਕ ਤੁਸੀਂ ਦੇਖਿਆ ਹੋਊਗਾ ਵਿਆਹ ਸ਼ਾਦੀਆਂ 'ਚ ਨੱਚੀ ਜਾਂਦੇ ਨੇ, ਅਸੀਂ ਇਹਦੇ ਨਾਮ ਦੀ ਮਸਤੀ 'ਚ ਨੱਚੀ ਜਾਂਦੇ ਹਾਂ, ਬਸ ਇੰਨਾ ਕੁ ਹੈ।
ਜੀ।
ਸਾਡੇ ਅੰਦਰ ਨਾ ਕਦੇ ਕੁਛ ਆਇਆ ਨਾ ਕੁਛ ਆ ਸਕਦਾ। ਦੁਨੀਆ ਦਾ ਕੋਈ ਵੀ ਇਨਸਾਨ ਇੱਕ ਵੀ ਇਹ ਕਹਦੇ ਮੇਰੇ ਅੰਦਰ ਬਾਬਾ ਆ ਗਿਆ, ਮਾਤਾ ਆ ਗਈ, ਪੀਰ ਆ ਗਈ, ਮੈਂ ਉਹਨੂੰ ਇੱਕ ਵਾਰ ਮਿਲਣਾ ਜ਼ਰੂਰ ਚਾਹੂੰਗਾ।
ਮੈਨੂੰ ਇਹ ਗੱਲ ਦੱਸੋ ਨਾ, ਸਪਸ਼ਟੀਕਰਨ ਦਿਓ, ਪੰਜਾਬ ਦੇ ਵਿੱਚ ਪੰਜ ਸੌ ਤੋਂ ਪਲੱਸ ਉੱਪਰ ਕਾਫੀ ਡੇਰਾਵਾਦ ਨੇ, ਜਿਨ੍ਹਾਂ ਵਿੱਚ ਚਾਰ ਸੌ ਤੋਂ ਸੱਤਰ ਡੇਰਾਵਾਦ ਇੱਦਾਂ ਦੇ ਨੇ ਜਿਹੜੇ ਕਹਿੰਦੇ ਨੇ ਲਿਆਓ ਭਾਈ ਪੱਚੀ ਤੋਂ ਪੰਜਾਹ ਹਜ਼ਾਰ ਤੁਹਾਡੀ ਫੀਸ ਲਾ ਕੇ ਕੰਮ ਕਰਾਂਗੇ। ਕਿਤੇ ਪ੍ਰੇਮ ਧਾਮ Bunty Baba ਜੀ ਉਹ ਚਿਹਰਾ ਤੇ ਨਹੀਂ
ਜਿੱਥੇ ਤੱਕ ਮੇਰਾ ਖਿਆਲ ਹੈ, ਇੱਕ ਮਿੰਟ ਇੱਕ ਮਿੰਟ ਨਹੀਂ, ਪੰਜ ਸੌ ਬੰਦਾ ਇੱਥੇ ਬੈਠਾ ਹੈ ਇਸ ਟਾਈਮ, ਸਰਦੀ ਹੈ, ਸੰਗਤ ਘੱਟ ਹੈ।
ਇੱਦਾਂ ਤੇ ਨਹੀਂ? ਜੀ
ਹਿੰਦੁਸਤਾਨ ਦਾ ਤਾਂ ਨਹੀਂ ਮੈਂ ਕਹੂੰਗਾ, ਪੰਜਾਬ ਦਾ ਇਹ ਪਹਿਲਾ ਡੇਰਾ ਹੋਊਗਾ ਜਿੱਥੇ ਕਿਸੇ ਰੂਪ ਦੇ ਵਿੱਚ ਕੋਈ ਵੀ ਪੈਸਾ, ਬਾਬਿਆਂ ਕੋਲ ਪੈਸੇ ਲਾਉਣ ਦੇ ਬੜੇ ਤਰੀਕੇ ਹੁੰਦੇ ਨੇ, ਆਹ ਤੇਰਾ ਢਾਲਾ ਲਾਉਣਾ ਪਊਗਾ, ਆਹ ਤੇਰੀ ਕੜਾਹੀ ਲਾਉਣੀ ਪਊਗੀ, ਹੈ ਨਾ, ਬੜੇ ਤਰੀਕੇ ਹੁੰਦੇ ਨੇ।
ਜੀ
ਪੂਰੀ ਸੰਗਤ ਦੇ ਵਿੱਚੋਂ ਕਿਸੇ ਰੂਪ ਦੇ ਵਿੱਚ ਪ੍ਰੇਮ ਧਾਮ 'ਚ ਕਦੀ ਕੋਈ ਪੈਸਾ ਨਹੀਂ ਲਿਆ ਗਿਆ।
ਹਾਂਜੀ ਹਾਂਜੀ।
ਮੈਂ ਇੱਕ ਬਿਜ਼ਨਸਮੈਨ ਆ,
ਤੁਸੀਂ ਹਰ ਇੱਕ ਵੀਡੀਓ 'ਚ ਕਹਿੰਦੇ ਆਏ ਹੋ ਤੇ ਹਜੇ ਤੱਕ ਕਹਿੰਦੇ ਹੋ ਕਿ ਪ੍ਰੇਮ ਧਾਮ ਇੱਕ ਰੁਪਈਆ ਫਜ਼ੂਲ ਨਹੀਂ ਲੈਂਦਾ ਜੀ।
ਬਿਲਕੁਲ ਫਜ਼ੂਲ ਨਹੀਂ ਲੈਂਦਾ ਹੀ ਨਹੀਂ,
ਹਾਂਜੀ
ਬਿਲਕੁਲ ਨਹੀਂ ਲੈਂਦਾ। ਹਾਂ, ਤੁਹਾਡੇ ਲੋਕਾਂ ਦੇ ਦਿਮਾਗ 'ਚ ਵੀ ਸਵਾਲ ਹੋਊਗਾ, ਤੁਹਾਡੇ ਜਰੀਏ ਮੈਂ ਦੱਸ ਦਿੰਦਾ ਵੀ ਜਦੋਂ ਪੈਸੇ ਲੈਂਦੇ ਨਹੀਂ ਤਾਂ ਐਡਾ ਬੜਾ ਦਰਬਾਰ ਚੱਲਦਾ ਕਿੱਦਾਂ ਹੈ?
ਜੀ
ਬੜੇ ਲੋਕਾਂ ਦੇ ਦਿਮਾਗ 'ਚ ਸਵਾਲ ਹੈ ਵੀ ਜਦੋਂ ਪੈਸੇ ਲੈਂਦੇ ਨਹੀਂ ਹੈਗੇ ਤਾਂ ਐਡਾ ਬੜਾ ਦਰਬਾਰ ਚੱਲਦਾ ਕਿਵੇਂ ਹੈ?
ਜੀ।
ਅਸੀਂ ਬਾਰਾਂ ਟਰਸਟੀ ਹਾਂ ਦਰਬਾਰ ਦੇ।
ਤੁਸੀਂ ਇੱਕ ਵੀਡੀਓ 'ਚ ਕਹਿ ਰਹੇ ਹੋ ਇੱਕ ਕਰੋੜ ਰੁਪਈਆ ਲਾ ਕੇ, ਇੱਕ ਤੋਂ ਡੇਢ ਕਰੋੜ ਰੁਪਈਆ ਲਾ ਕੇ ਅਸੀਂ ਮੇਲਾ ਕਰਾਉਂਦੇ ਹਾਂ। punjabi ਇੰਡਸਟਰੀ ਦੇ ਜਿਹੜੇ ਕਹਿੰਦੇ ਕਹਾਉਂਦੇ ਸਿੰਗਰ ਨੇ, ਸਲੀਮ ਵਰਗੇ, ਖਾਨ ਸਾਹਿਬ ਵਰਗੇ, ਉਹ ਜਿਹੜੇ ਇੱਥੇ ਆਉਂਦੇ ਜਿਨ੍ਹਾਂ ਦੀ ਲੱਖਾਂ ਹਜ਼ਾਰਾਂ 'ਚ ਬਾਬਾ ਜੀ ਫੀਸ ਆ, ਕਰੋੜਾਂ 'ਚ, ਉਹ ਕਿੱਥੋਂ ਤੋਂ ਇਹ ਕਿੱਥੋਂ ਪੈਸਾ ਆ ਰਿਹਾ?
ਹੂੰ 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 ਮੈਂ ਉਹੀ ਦੱਸਣ ਉਹੀ ਦੱਸਣ ਲੱਗਿਆ ਉਹੀ ਦੱਸਣ ਲੱਗਿਆ ਅਸੀਂ ਦਸ ਤੋਂ ਬਾਰਾਂ ਟਰਸਟੀ ਹਾਂ ਲਗਭਗ।
ਡੇਰੇ ਦੇ ਖਰਚੇ ਕਿੱਥੋਂ ਚੱਲ? ਇਹ ਕਿਤੇ ਇੱਕ ਚੈਰੀ ਜਿਹੜੀ ਲੱਗੀ ਹੈ ਇਹਨਾਂ ਦੇ ਸਿਰ ਤੋਂ ਤੇ ਨਹੀਂ ਚੱਲ?
ਹਾਂ ਬਈ ਬੋਲੋ, ਕਦੇ ਕਿਸੇ ਰੂਪ ਦੇ ਵਿੱਚ ਕਿਸੇ ਤੋਂ ਕੋਈ ਪੈਸਾ ਲਿਆ ਗਿਆ? ਕਿਸੇ ਕਦੇ ਕਿਸੇ ਨੂੰ ਕੋਈ ਧਰਮ ਚੇਂਜ ਕਰਨ ਲਈ? ਅਸੀਂ ਬਾਰਾਂ ਟਰਸਟ,
ਨਹੀਂ, ਸੱਚ ਦੱਸ ਦਿਓ ਕਿ ਜੇ ਕੋਈ ਪੈਸਾ ਪੂਸਾ ਲੈਂਦੇ ਆ ਤਾਂ ਦੱਸ ਦਿਓ ਕੋਈ ਗੱਲ ਨੀ। ਜੋ ਸਵਾਲ ਕਰਨੇ ਕਰ ਲਓ, ਟਾਈਮ ਹੈ ਨਹੀਂਗਾ, ਆਪਾਂ ਜਾਣਾ।
ਮੰਨ ਕੇ ਚੱਲੋ ਵੀ ਇਹ ਸਾਰੇ ਕਹਿ ਰਹੇ ਆ, ਹਨਾ, ਤੁਸੀਂ ਇਕੱਲੇ ਇਕੱਲੇ ਨੂੰ, ਕਿਸੇ ਵੀ ਬੰਦੇ ਨੂੰ ਪੁੱਛ ਲਿਓ ਵੀ ਤੁਹਾਤੋਂ ਪੈਸਾ ਲਿਆ ਗਿਆ।
ਹਾਂਜੀ ਹਾਂਜੀ
ਤੁਸੀਂ ਛੱਡ ਦਿਓ, ਮੰਨ ਕੇ ਚੱਲੋ ਬਾਬਾ ਜੀ ਨੇ ਕਹਿਤਾ ਵੀ ਨਹੀਂ ਲਿਆ, ਤੁਸੀਂ ਕਿਸੇ ਵੀ ਬੰਦੇ ਨੂੰ
ਜੀ
ਇਹਨਾਂ ਦੇ ਕਹਿਣ ਦਾ ਮਤਲਬ ਇਕੱਲੇ ਇਕੱਲੇ ਨੂੰ ਜਾ ਕੇ ਪੁੱਛੋ ਉੱਥੇ ਵੀ ਭਾਈ ਕਿਸੇ ਤੋਂ ਪੈਸਾ ਲਿਆ ਗਿਆ।
ਪੁੱਛ ਲਿਓ ਵੀ ਭਾਈ ਤੇਰੇ ਤੋਂ ਪੈਸੇ ਲਏ ਗਿਆ।
ਜੀ।
ਜੇ ਉਹ ਕਹਿ ਦੂਗਾ ਲੈ ਗਿਆ, ਤੁਸੀਂ ਜੋ ਕੁਛ
ਸਾਰਾ ਪੰਜਾਬ ਇਹ ਕਹਿ ਦਵੇ ਇੱਕ ਰੁਪਿਆ ਕਿਸੇ ਪਰਚੀ ਕੱਟੀ।
ਹੋਰ ਦੱਸੋ।
ਇਹ ਹਰ ਸਾਲ ਦੀ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੰਨੀ ਆਸਥਾ ਰੱਖਦੇ ਨੇ, ਕੀ ਗੱਲ ਇੱਥੇ ਇੱਕ ਫਿਰ ਸਥਾਨ ਨਹੀਂ ਬਣਨਾ ਚਾਹੀਦਾ ਗੁਰੂ ਗ੍ਰੰਥ?
ਬਿਲ ਬਿਲਕੁਲ ਬਣਨਾ ਚਾਹੀਦਾ ਜੀ, ਬਿਲਕੁਲ
ਇੱਕ ਇੱਕ ਤੁਸੀਂ ਮੰਦਿਰ ਤਿਆਰ ਕੀਤਾ ਇੱਕ ਪਾਸੇ ਤੁਹਾਡੀ ਦਰਗਾਹ ਵਾ।
ਬਿਲਕੁਲ ਬਣਨਾ ਚਾਹੀਦਾ, ਬਿਲਕੁਲ ਸੌ ਪਰਸੈਂਟ ਬਣਨਾ ਚਾਹੀਦਾ। ਤੁਹਾਡੇ ਵਰਗੇ ਸ਼ਹੀਦਾਂ ਸਿੰਘਾਂ ਦਾ ਪੂਰਾ ਸਾਥ ਰਿਹਾ ਤਾਂ ਇੱਕ ਦਿਨ ਜ਼ਰੂਰ ਬਣੂਗਾ ਇੱਥੇ। ਹੋਰ ਦੱਸੋ।
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ,
ਹਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਿਰ ਮੇਰੇ ਵੱਲੋਂ, ਪ੍ਰੇਮਧਾਮ ਪਰਿਵਾਰ ਵੱਲੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ।
ਆਪ ਜੀ ਨੂੰ ਮਿਲ ਕੇ ਬਹੁਤ ਹੀ ਆਨੰਦ ਆਇਆ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੈ ਹੋ।
ਵਾਹ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।